Agency
U N I P T I ਦੀਆਂ ਖਬਰਾਂ ਹੋਮ ਮਿਨਿਸਟਰੀ 'ਚ ਵੀ ਸਾਡੇ ਟਿੱਕਰ 'ਤੇ ਜਾਂਦੀਆਂ ਰਹਿੰਦੀਆਂ, ਟੈਲੀਪ੍ਰਿੰਟਰ 'ਤੇ ਜਾਂਦੀਆਂ ਰਹਿੰਦੀਆਂ, ਅਤੇ ਪ੍ਰਾਈਮ ਮਿਨਿਸਟਰ ਹਾਊਸ ਵਿੱਚ ਵੀ ਟੈਲੀਪ੍ਰਿੰਟਰ ਲੱਗਿਆ ਸੀ, ਪੀ ਐਮ ਓ 'ਚ ਵੀ, ਸਾਰੇ ਥਾਵਾਂ 'ਤੇ ਸਾਡੀ ਜਾਂਦੀ ਰਹਿੰਦੀ।
ਐਵਰੀ ਸੈਕਿੰਡ ਅ ਡੈਡਲਾਈਨ। ਹਾਂਜੀ। ਹੂੰ ਹੂੰ
ਅਤੇ ਦਿੱਲੀ 'ਚ ਤਾਂ ਉਹਦੀ ਮੋਨੀਟਰਿੰਗ ਲਗਾਤਾਰ ਹੁੰਦੀ ਸੀ।
ਔਰ ਦੂਰਦਰਸ਼ਨ
ਐਂ ਦੋ ਏਜੰਸੀਆਂ ਲੱਗੀਆਂ, ਇੱਕ ਪਾਸੇ ਪੀ ਟੀ ਆਈ, ਇੱਕ ਪਾਸੇ ਦੋਨਾਂ ਦੇ ਸਕਰੋਲ ਆ ਰਹੇ ਆ,
ਔਰ ਦੂਰਦਰਸ਼ਨ ਵੀ ਉਸੇ 'ਤੇ ਡਿਪੈਂਡੈਂਟ ਹੁੰਦਾ ਸੀ।
ਦੂਰਦਰਸ਼ਨ ਵੀ ਉਸੇ ਤੇ। ਫਿਰ ਸਾਨੂੰ ਬੜਾ ਔਖਾ। ਜਿਵੇਂ ਹੁਣ ਸਭ ਤੋਂ ਜ਼ਿਆਦਾ ਮੈਨੂੰ ਪ੍ਰੋਬਲਮ ਆਉਂਦੀ ਹੁੰਦੀ ਸੀ, ਜਿਹੜੀ ਮੈਂ ਫੇਸ ਕੀਤੀ ਸਭ ਤੋਂ ਜ਼ਿਆਦਾ, ਵੀ ਇਹ ਜਾਣ ਬੁੱਝ ਕੇ ਇੱਕ ਨਾ, ਜਿਵੇਂ ਫਰਜ਼ ਕੀਤਾ ਦੋ ਮਾਰੇ ਗਏ ਅਤੇ ਪੰਜ ਬੰਦੇ ਜ਼ਖਮੀ ਹੋਏ ਕਿਸੇ ਦਿਨ ਕਿਸੇ ਇੰਸੀਡੈਂਟ ਦੇ ਵਿੱਚ, ਹਾਂ ਨਾ ਰਾਊਂਡ ਅਪ ਤੋਂ ਪਹਿਲਾਂ ਹੀ, ਜੇ amritsar ਦੇ ਏਰੀਏ 'ਚ ਹੋਏ, ਜਿੱਥੇ ਜਿਹੜੇ ਮੇਰੇ ਡੋਮੇਨ 'ਚ ਸੀ, ਹਾਂ ਮੈਂ ਉਹ 'ਤੇ ਇਹਨਾਂ ਨੇ ਜਾਣ ਕੇ ਕੀ ਕਰ ਦੇਣਾ, ਦੋ ਤਾਂ ਕਿਲਡ ਕਰ ਦੇਣੇ ਅਤੇ ਜੇ ਤਿੰਨ ਜ਼ਖਮੀ ਆ ਤਾਂ ਤਿੰਨਾਂ ਨੂੰ ਪੰਜ ਕਰ ਦੇਣਾ।
ਜੀ। ਮਤਲਬ ਜਿਵੇਂ ਆਪਾਂ ਰਾਊਂਡ ਅਪ ਬਣਾਉਂਦੇ ਹਾਂ ਬਈ ਪਿਛਲੇ ਚੌਵੀ ਘੰਟਿਆਂ 'ਚ ਮ ਹੂੰ
ਉਹ ਜਿਹਦੀ ਟੋ ਪੀ ਟੀ ਆਈ ਨੇ ਕਰ ਦੇਣਾ, ਮੋਸਟਲੀ ਪੀ ਟੀ ਆਈ ਨੇ ਮੇਰੇ ਵਿਰੁੱਧ 'ਚ ਉਹਨੇ ਕਰ ਦੇਣਾ, ਉਹਨੇ ਟੋਲ ਵਧਾ ਹੀ ਦੇਣੀ।
ਕਿਹਨਾਂ ਨੇ ਜੀ? ਐ ਰੇਸ ਹੁੰਦੀ ਸੀ।
ਹਾਂ, ਵਧਾ, ਜਿਹਦੀ ਟੋਲ ਵੱਧ ਹੁੰਦੀ ਉਹਦੀ ਖਬਰ ਲੱਗ ਜਾਣੀ।